ਬੀਬੀ ਰਸਿਕਲ ਜੀ ਸਤਿ ਸ੍ਰੀ ਅਕਾਲ ਕੀ ਹਾਲ ਠੀਕ ਠਾਕ ਜੀ ਬਹੁਤ ਚੱਲੀ ਗਿਆ ਇੱਕ ਦੁੱਸਰ ਜੀ ਸੁਖਬੀਰ ਜੀ ਦੁਆਰਾ ਪ੍ਰਧਾਨ ਬਣਾਤੇ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ ਹਾਂਜੀ ਆਪਣੀ ਭਰਤੀ ਹੋ ਰਹੀ ਹੈ ਫਿਕਰ ਨਾ ਕਰੋ ਨਹੀਂ ਤੇ ਉਹਦਾ ਕੀ ਬਣੂਗਾ ਜੀ ਆਪਾਂ ਕਾਲੀ ਦਾ ਬਣਾਵਾਂਗੇ ਇਹ ਭਗੋੜਾ ਦੱਲ ਹੈ ਸਾਡਾ ਕਾਲੀ ਦਾ ਬਏਗਾ ਤੁਹਾਡਾ ਭਗੋੜਾ ਜੀ ਨਹੀਂ ਇਹ ਭਗੋੜਾ ਦਾਲ ਲੈ ਨਹੀਂ ਤਾਂ ਜੇ ਤੁਹਾਨੂੰ ਕਮ ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾਉਂਦੇ ਫੇਰ ਜੀ ਫੇਰ ਕਿਹੜਾ ਫੇਰ ਕਿਹੜਾ ਫੇਰ ਕਿਹੜਾ ਭਗੋੜਾ ਬੰਨਣਾ ਸੀਗਾ ਜੀ ਜੀ ਮੈਂ ਦਵਾ ਕਹਿੰਦੇ ਬੰਦੀ ਨਹੀਂ ਜੀ ਤੁਸੀਂ 10 ਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆ ਨਾ ਕਿੰਨੀ ਐਸ਼ ਕੀਤੀ ਤੇ ਹੁਣ ਆ ਪੈਂ ਕਰੀ ਜੰਨੇ ਆ ਜੀ ਬਹੁਤ ਹਉਤੇ ਰਹੇ ਤੁਹਾਡੇ ਕੋਲ ਜੀ ਕਿੰਨੇ ਵਾਰੀ ਲੱਖਾਂ ਲੜੇ ਤੁਸੀਂ ਨਹੀਂ ਨਹੀਂ ਜੇ ਮੈਂ ਬੰਦੀ ਰਹੀ ਕੰਮ ਨਹੀਂ ਕੀਤਾ ਨਹੀਂ ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਾ ਹੀ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਆਹ ਉਹ ਤਾਂ ਮੈਂ ਕਹਿਣਾ ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਆਈ ਵਰੀ ਆਪਾਂ ਨੂੰ ਮਿਲੇ ਉਹ ਪਿਓ ਦੀ ਨਾ ਬਣਾਉਣਾ ਉਹ ਹੀ ਤਾਂ ਕਹਿਣਾ ਫੇਰ ਜੇ ਮੈਂ ਉਹੀ ਤਾਂ ਕਹਿਣਾ ਨਾ ਜੇ ਪਿਓ ਦੀ ਨਾ ਆਈ ਵਰੀ ਆਪਾਂ ਨਹੀਂ ਨਾ ਬਣ ਸਕਦੇ ਫੇਰ ਹੋਰ ਵੀ ਬਣ ਸਕਦਾ ਕੋਈ ਜੀ ਨਹੀਂ ਬਣ ਜੀ ਆਪਾਂ ਤਾਂ ਪਿਓ ਦੀ ਸਮਝ ਕੇ ਬਹਿ ਗਏ ਤੇ ਵੀ ਆਈ ਵਰੀ ਆਪਾਂ ਨੂੰ ਹੀ ਬਣਾਉਣਾ ਨਹੀਂ ਅਸਲੀ ਪੁਆਇੰਟ ਇਹ ਕਹਿੰਦੇ ਤਾਂ ਹੀ ਗੁੱਥੇ ਹੋਏ ਆ ਜੀ ਤੁਸੀਂ ਆ ਚੰਦੂ ਮਾਇਰਾ ਵੇਖ ਲੋ ਤੁਸੀਂ ਚੰਦੂ ਮਾਇਰਾ ਕਿੰਨੇ ਇਲੈਕਸ਼ਨ ਲੜੇ ਆ ਜੀ 15-16 ਇਲੈਕਸ਼ਨ ਲੜੇ ਹੋਣਗੇ ਤੁਹਾਨੂੰ ਬਾਦਲ ਦੇ ਪਤਾਰ ਬੰਦੀ ਤਕਲੀਫ ਹੋਈ ਸਾਨੂੰ ਖੁਸ਼ੀ ਹੋਈ ਹੈ ਜੀ ਸੋ ਜੀ ਮੈਂ ਤਾਂ ਤੁਹਾਨੂੰ ਆਸਰਾ ਦੇਣ ਲਈ ਤੁਹਾਨੂੰ ਆਸਰਾ ਦੇਣ ਲਈ ਕੀਤਾ ਸੀ ਪੁਰਨਾ ਤਾਂ ਜੀ ਕੋਈ ਮੇਰੀ ਨਾ ਚਿੰਤਾ ਕਰ ਤੋ ਮੈਂ ਕਿਹਾ ਮਨ ਮੰਨ ਦੂ ਕੀ ਹੋਊਗਾ ਤੁਹਾਡਾ ਜੀ ਜੀ ਬੀਬੀ ਸਸੀ ਗਾਲ ਜੀ ਸਸੀ ਗਾਲ ਕੀ ਹਾਲ ਠੀਕ ਜੀ ਬਹੁਤ ਚੰਗੀ ਹੋਇਆ ਇੱਕ ਦੱਸੋ ਜੀ ਸੁਖਬੀਰ ਜੀ ਦੁਆਰਾ ਪ੍ਰਧਾਨ ਬਣਾਤੇ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ ਹਾਂਜੀ ਆਪਣੀ ਭਰਤੀ ਹੋ ਰਹੀ ਹੈ ਫਿਕਰ ਨਾ ਕਰੋ ਨਹੀਂ ਤੇ ਉਹਦਾ ਕੀ ਬਣੂਗਾ ਜੀ ਆਪਾਂ ਕਾਲੀ ਦਾ ਬਣਾਵਾਂਗੇ ਇਹ ਭਗੋੜਾ ਦੱਲ ਹੈ ਸਾਡਾ ਕਾਲੀ ਦਾ ਬਾਈਕਰ ਤੁਹਾਡਾ ਭਗੋੜਾ ਜੀ ਨਹੀਂ ਇਹ ਭਗੋੜਾ ਦੱਲ ਹੈ ਨਹੀਂ ਤੇ ਜੇ ਤੁਹਾਨੂੰ ਕੋਮ ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾਉਣ ਦੇ ਫੇਰ ਜੀ ਫੇਰ ਕਿਹੜਾ ਫੇਰ ਕਿਹੜਾ ਬਣ ਫੇਰ ਕਿਹੜਾ ਭਗੋੜਾ ਬੰਨਣਾ ਸੀਗਾ ਜੀ ਜੀ ਮੈਂ ਦਵਾ ਜੀ ਤੁਸੀਂ 10 ਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆ ਨਾ ਕਿੰਨੀ ਐਸ਼ ਕੀਤੀ ਤੇ ਹੁਣ ਆਪ ਐਂ ਗੜੀ ਜੰਨੇ ਆ ਜੀ ਬਹੁਤ ਹੁੰਦੇ ਰਹੇ ਤੁਹਾਡੇ ਕੋਲ ਜੀ ਕਿੰਨੇ ਵਾਰੀ ਲੱਖਾਂ ਲੜੇ ਤੁਸੀਂ ਨਹੀਂ ਨਹੀਂ ਜਿਵੇਂ ਬੰਦੀ ਨਹੀਂ ਕੰਮ ਨਹੀਂ ਕੀਤਾ ਨਹੀਂ ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਾ ਹੀ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਕਿਸੇ ਦੀ ਪਿਓ ਦੀ ਪਾਰਟੀ ਕਿਸੇ ਦੀ ਪਿਓ ਦੀ ਹੈ ਉਹੀ ਤਾਂ ਮੈਂ ਕਹਿੰਨਾ ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਆਏ ਵਾਰੀ ਆਪਾਂ ਨੂੰ ਮਿਲੇ ਉਹ ਪਿਓ ਦੀ ਨਾ ਬਣਾਉਣਾ ਉਹ ਪਿਓ ਦੀ ਨਾ ਬਣਾਉਣਾ ਉਹ ਤਾਂ ਕਿੰਨਾ ਫਿਰ ਜੇ ਮੈਂ ਮੈਂ ਉਹੀ ਤਾਂ ਕਹਿਣਾ ਨਾ ਜੇ ਪਿਓ ਦੀ ਨਾ ਆਈ ਵਾਰੀ ਆਪਾਂ ਨਹੀਂ ਨਾ ਬਣ ਸਕਦੇ ਫਿਰ ਹੋਰ ਵੀ ਬਣ ਸਕਦਾ ਕੋਈ ਜੀ ਨਹੀਂ ਬਣ ਜੇ ਆਪਾਂ ਤਾਂ ਪਿਓ ਦੀ ਸਮਝ ਕੇ ਬਹਿ ਗਏ ਤੇ ਵੀ ਆਈ ਵਾਰੀ ਆਪਾਂ ਨੂੰ ਹੀ ਬਣਾਉਣਾ ਨਹੀਂ ਅਸਲੀ ਕੋਈ ਨਹੀਂ ਕਹਿੰਦੇ ਤਾਂ ਹੀ ਕੁੱਤੇ ਹੋਏ ਆ ਜੀ ਤੁਸੀਂ ਆ ਚਾਹਾਂ ਚੰਦੂ ਮਾਇਰਾ ਵੇਖ ਲਓ ਤੁਸੀਂ ਚੰਦੂ ਮਾਇਰਾ ਕਿੰਨੇ ਇਲੈਕਸ਼ਨ ਲੜੇ ਆ ਜੀ 15-16 ਇਲੈਕਸ਼ਨ ਲੜੇ ਹੋਣਗੇ ਤਾਂ ਨੂੰ ਬਾਦਲ ਦੇ ਪਤਾਰ ਬੰਦੀ ਤਕਲੀਫ ਹੋਈ ਹੈ ਸਾਨੂੰ ਖੁਸ਼ੀ ਹੋਈ ਹੈ ਜੀ ਸੋ ਜੀ ਮੈਂ ਤਾਂ ਤੁਹਾਨੂੰ ਮੌਕਾ ਦੇਣ ਲਈ ਤੁਹਾਨੂੰ ਮੌਕਾ ਦੇਣ ਲਈ ਕੀਤਾ ਸੀ ਪੁਰਾਣ ਮੈਂ ਤਾਂ ਜੀ ਕੋਈ ਕੋਈ ਨਹੀਂ ਨਾ ਚਿੰਤਾ ਕਰ ਤੂੰ ਮੈਂ ਕਿਹਾ ਮੰਨ ਮੰਨ ਦੂਗੀ ਹੋਊ